ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਤੇ। ਸੋ ਅੱਜ ਆਪਾਂ History of Punjab ਦੇ ਵਿੱਚ ਨੌਵੇਂ ਗੁਰੂ ਜੀ ਦੇ ਬਾਰੇ ਜਾਣਾਂਗੇ, ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਜੀਵਨ ਦੇ ਬਾਰੇ, ਸਿੱਖ ਧਰਮ ਦੇ ਵਿੱਚ ਯੋਗਦਾਨ ਦੇ ਬਾਰੇ, ਪਲੱਸ ਜਿਹੜਾ ਹੈਗਾ ਉਹਨਾਂ ਦੀਆਂ ਯਾਤਰਾਵਾਂ ਅਤੇ ਨਾਲ ਹੀ ਸ਼ਹੀਦੀ ਦੇ ਕਾਰਨ ਅਤੇ ਮਹੱਤਵ ਦੇ ਬਾਰੇ ਵੀ ਜਾਣਾਂਗੇ। ਬਹੁਤ ਇੰਪੋਰਟੈਂਟ ਵੀਡੀਓ ਹੋਣ ਵਾਲੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਨਾਲ ਹੀ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ, ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੀ ਸ਼ਹੀਦੀ। ਤਾਂ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਨੌਵੇਂ ਗੁਰੂ ਹੋਏ ਨੇ। 1664 ਤੋਂ ਲੈ ਕੇ 1675 ਈਸਵੀ ਤੱਕ ਦਾ ਉਹਨਾਂ ਦਾ ਗੁਰੂ ਕਾਲ ਰਿਹਾ, ਠੀਕ ਹੈ, ਯਾਨੀ ਕਿ ਗੁਰਗੱਦੀ ਦਾ ਟਾਈਮ ਪੀਰੀਅਡ ਰਿਹਾ। ਜਨਮ ਅਤੇ ਮਾਤਾ ਪਿਤਾ। ਤਾਂ ਗੁਰੂ ਤੇਗ ਬਹਾਦਰ ਜੀ ਦਾ ਜਨਮ 1 ਅਪ੍ਰੈਲ 1621 ਨੂੰ ਅੰਮ੍ਰਿਤਸਰ ਦੇ ਵਿਖੇ ਹੋਇਆ। ਆਪ ਹਰ ਗੋਬਿੰਦ ਜੀ ਦੇ ਪੰਜਵੇਂ ਅਤੇ ਸਭ ਤੋਂ ਛੋਟੇ ਪੁੱਤਰ ਸਨ, ਠੀਕ ਹੈ। ਸੋ ਇਹ ਜਿਹੜੇ ਨੇ ਗੁਰੂ ਹਰਗੋਬਿੰਦ ਜੀ ਦੇ ਸਭ ਤੋਂ ਜਿਹੜੇ ਹੈਗੇ ਨੇ ਛੋਟੇ ਪੁੱਤਰ ਸੀ ਤੇ ਪੰਜਵੇਂ ਪੁੱਤਰ ਸੀ, ਤੇ ਆਪ ਜੀ ਦੇ ਜਿਹੜੇ ਹੈਗੇ ਮਾਤਾ ਦਾ ਨਾਮ ਜਿਹੜਾ ਸੀਗਾ ਨਾਨਕੀ ਸੀ। ਆਪ ਜੀ ਦੇ ਪਿਤਾ ਜੀ ਨੇ ਆਪ ਦੇ ਜਨਮ ਤੇ ਇੱਕ ਭਵਿੱਖਬਾਣੀ ਕੀਤੀ ਕਿ ਇਹ ਬਾਲਕ ਸੱਚਾਈ ਅਤੇ ਧਰਮ ਦੇ ਰਾਹ ਤੇ ਚੱਲੇਗਾ, ਜ਼ੁਲਮ ਅਤੇ ਜ਼ਬਰ ਦਾ ਡਟ ਕੇ ਮੁਕਾਬਲਾ ਕਰੇਗਾ। ਗੁਰੂ ਜੀ ਦੇ ਇਹ ਵਚਨ ਜਿਹੜੇ ਸੀਗੇ ਸੱਚ ਨਿਕਲੇ ਸੀਗੇ। ਬਚਪਨ ਅਤੇ ਸਿੱਖਿਆ। ਬਚਪਨ ਵਿੱਚ ਤੇਗ ਬਹਾਦਰ ਜੀ ਦਾ ਨਾਂ ਤਿਆਗ ਮੱਲ ਸੀ ਅਤੇ ਜਦੋਂ ਆਪ 5 ਵਰਿਆਂ ਦੇ ਹੋਏ, 5 ਸਾਲ ਦੇ ਹੋਏ, ਤਾਂ ਆਪ ਨੇ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਪਾਸੋਂ ਸਿੱਖਿਆ ਪ੍ਰਾਪਤ ਕੀਤੀ। ਆਪ ਜੀ ਨੇ ਪੰਜਾਬੀ, ਬ੍ਰਿਜ ਭਾਸ਼ਾ, ਸੰਸਕ੍ਰਿਤੀ, ਇਤਿਹਾਸ, ਗਣਿਤ, ਸੰਗੀਤ ਆਦਿ ਦੀ ਸਿੱਖਿਆ ਪ੍ਰਾਪਤ ਕੀਤੀ। ਘੋੜਸਵਾਰ, ਠੀਕ ਹੈ, ਘੋੜੇ ਚਲਾਉਣਾ, ਘੋੜੇ ਰਾਈਡ ਕਰਨਾ, ਸ਼ਸਤਰ ਚਲਾਉਣਾ, ਇਹਨਾਂ ਦੀ ਵੀ ਸਿੱਖਿਆ ਇਹਨਾਂ ਨੂੰ ਦਿੱਤੀ ਗਈ। ਕਰਤਾਰਪੁਰ ਦੀ ਲੜਾਈ ਵਿੱਚ ਆਪ ਨੇ ਬਹਾਦਰੀ, ਠੀਕ ਹੈ, ਆਪ ਦੀ ਬਹਾਦਰੀ ਨੂੰ ਦੇਖ ਕੇ ਆਪ ਦੇ ਪਿਤਾ ਗੁਰੂ ਹਰਗੋਬਿੰਦ ਜੀ ਨੇ, ਜਿਹੜੇ ਕਿ ਇਹਨਾਂ ਦੇ ਪਿਤਾ ਸੀ, ਸੋ ਆਪ ਦਾ ਨਾਂ ਤਿਆਗਮਲ ਤੋਂ ਰੱਖ ਕੇ ਬਦਲ ਕੇ ਜਿਹੜਾ ਹੈ ਤੇਗ ਬਹਾਦਰ ਜਿਹੜਾ ਸੀ ਰੱਖਤਾ। ਤਿਆਗਮਲ ਤੋਂ ਇਹਨਾਂ ਦਾ ਨਾਮ ਕੀ ਸੀਗਾ? ਤੇਗ ਬਹਾਦਰ ਜਿਹੜਾ ਸੀ ਰੱਖਤਾ ਸੀ। ਤਾਂ ਇਹਨਾਂ ਦਾ ਜਿਹੜਾ ਹੈ ਬਚਪਨ ਦਾ ਨਾਮ ਕੀ ਸੀਗਾ? ਤਿਆਗਮਲ। ਵਿਆਹ ਜਿਹੜਾ ਹੈ, ਤਾਂ ਤੇਗ ਬਹਾਦਰ ਜੀ ਦਾ ਵਿਆਹ ਕਰਤਾਰਪੁਰ ਨਿਵਾਸੀ ਲਾਲ ਚੰਦ ਦੀ ਧੀ ਗੁਜਰੀ ਨਾਲ ਹੋਇਆ ਸੀ। ਆਪ ਦੇ ਘਰ 1666 ਈਸਵੀ ਦੇ ਵਿੱਚ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਗੋਬਿੰਦ ਰਾਏ ਜਾਂ ਗੋਬਿੰਦ ਦਾਸ ਰੱਖਿਆ ਗਿਆ। ਬਾਬਾ ਬਕਾਲਾ ਵਿਖੇ ਨਿਵਾਸ। ਤਾਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਹਰਗੋਬਿੰਦ ਜੀ ਨੇ ਆਪਣੇ ਪੋਤਰੇ ਹਰ ਰਾਏ ਜੀ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ। ਤਾਂ ਉਹਨਾਂ ਨੇ ਤੇਗ ਬਹਾਦਰ ਜੀ ਨੂੰ ਆਪਣੀ ਪਤਨੀ ਗੁਜਰੀ ਅਤੇ ਮਾਤਾ ਨਾਨਕੀ ਜੀ ਨੂੰ ਨਾਲ ਲੈ ਕੇ ਬਾਬਾ ਬਕਾਲੇ ਜਾਣ ਦਾ ਹੁਕਮ ਦਿੱਤਾ। ਇੱਥੇ ਤੇਗ ਬਹਾਦਰ ਜੀ ਜਿਹੜੇ ਸੀਗੇ 20 ਵਰੇ ਰਹੇ ਸੀਗੇ। ਤਾਂ ਹੁਣ ਦੇਖੋ, ਗੁਰੂ ਹਰਗੋਬਿੰਦ ਜੀ ਨੇ ਆਪਣੇ ਪੁੱਤਰ ਹਰ ਰਾਏ ਜੀ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਤੇ ਤੇਗ ਬਹਾਦਰ ਜੀ ਨੂੰ ਆਪਣੀ ਪਤਨੀ ਗੁਜਰੀ ਅਤੇ ਮਾਤਾ ਨਾਨਕੀ ਜੀ ਨੂੰ ਨਾਲ ਲੈ ਕੇ ਬਾਬਾ ਬਕਾਲੇ ਜਾਣ ਦਾ ਹੁਕਮ ਦੇ ਦਿੱਤਾ। ਇੱਥੇ ਰਹੇ ਨੇ 20 ਸਾਲ। ਗੁਰਗੱਦੀ ਦੀ ਪ੍ਰਾਪਤੀ। ਹੁਣ ਜਦੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਆਪਣੇ ਸਿੱਖ ਸੰਗਤਾਂ ਨੂੰ ਇਸ਼ਾਰਾ ਕੀਤਾ ਕਿ ਸਿੱਖਾਂ ਦਾ ਅਗਲਾ ਗੁਰੂ ਜਿਹੜਾ ਹੈ ਬਾਬਾ ਬਕਾਲਾ ਦੇ ਵਿੱਚ ਹੈ।
ਜਦੋਂ ਇਹ ਖਬਰ ਬਾਬਾ ਬਕਾਲਾ ਪਹੁੰਚੀ ਤਾਂ 22 ਸੋਢੀਆਂ ਨੇ ਆਪਣੀਆਂ ਆਪਣੀਆਂ ਮੰਜੀਆਂ ਜਿਹੜੀਆਂ ਸੀਗੀਆਂ ਸਥਾਪਿਤ ਕਰ ਲਈਆਂ। ਹਰ ਕੋਈ ਆਪਣੇ ਆਪ ਨੂੰ ਗੁਰੂ ਕਹਿਣ ਲੱਗ ਗਿਆ। ਅਜਿਹੇ ਸਮੇਂ ਮੱਖਣ ਸ਼ਾਹ ਲੁਬਾਣਾ ਨਾਮਕ ਇੱਕ ਸਿੱਖ ਸੀ, ਤਾਂ ਇਸਨੇ ਜਿਹੜਾ ਹੈ ਇਸ ਚੀਜ਼ ਦਾ ਜਿਹੜਾ ਹੈ ਹੱਲ ਲੱਭਿਆ ਕਿ ਅਸਲੀ ਗੁਰੂ ਕੌਣ ਹੈ, ਹੈ ਨਾ। ਇਹਨਾਂ ਨੇ ਬਾਬਾ ਬਕਾਲਾ ਤਾਂ ਕਹਿ ਤਾ, ਲੇਕਿਨ ਉੱਥੇ ਤਾਂ ਬਹੁਤ ਸਾਰੇ ਜਿਹੜੀਆਂ ਨੇ ਮੰਜੀਆਂ ਸਥਾਪਿਤ ਨੇ। ਤਾਂ ਉਹ ਇੱਕ ਵਪਾਰੀ ਸੀ। ਇੱਕ ਵਾਰ ਜਦੋਂ ਉਸਦਾ ਸਮੁੰਦਰੀ ਜਹਾਜ਼ ਡੁੱਬ ਰਿਹਾ ਸੀ ਤਾਂ ਉਸਨੇ ਸੱਚੇ ਮਨ ਨਾਲ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਜੇ ਉਹਦਾ ਜਹਾਜ਼ ਡੁੱਬਣ ਤੋਂ ਬਚ ਜੇ ਤਾਂ ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ 500 ਸੋਨੇ ਦੀਆਂ ਮੋਹਰਾਂ ਭੇਟ ਕਰੇਗਾ। ਉਸਦਾ ਜਹਾਜ਼ ਜਿਹੜਾ ਸੀ ਕਿਨਾਰੇ ਲੱਗ ਗਿਆ। ਮੰਨਤ ਪੂਰੀ ਕਰਨ ਦੇ ਲਈ ਉਹ ਗੁਰੂ ਸਾਹਿਬ ਨੂੰ 500 ਮੋਹਰਾਂ ਭੇਟ ਕਰਨ ਲਈ ਬਾਬਾ ਬਕਾਲਾ ਪਹੁੰਚਿਆ। 22 ਗੁਰੂਆਂ ਨੂੰ ਵੇਖ ਕੇ ਉਹ ਤਾਂ ਹੈਰਾਨ ਹੋ ਗਿਆ। ਅਸਲੀ ਗੁਰੂ ਨੂੰ ਲੱਭਣ ਲਈ ਉਸਨੇ ਵਾਰੋ ਵਾਰੀ ਹਰ ਗੁਰੂ ਨੂੰ ਦੋ ਦੋ ਮੋਹਰਾਂ ਭੇਟ ਕੀਤੀਆਂ ਅਤੇ ਝੂਠੇ ਗੁਰੂ ਜਿਹੜੇ ਸੀਗੇ ਦੋ ਦੋ ਮੋਹਰਾਂ ਲੈ ਕੇ ਖੁਸ਼ ਹੋ ਗਏ। ਜਦੋਂ ਮੱਖਣ ਸ਼ਾਹ ਨੇ ਅਖੀਰ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਦੋ ਮੋਹਰਾਂ ਭੇਂਟ ਕੀਤੀਆਂ ਤਾਂ ਗੁਰੂ ਜੀ ਨੇ ਕਿਹਾ, ਜਹਾਜ਼ ਡੁੱਬਣ ਸਮੇਂ ਤਾਂ ਤੂੰ ਕਹਿ ਰਿਹਾ ਸੀ ਵੀ 500 ਮੋਹਰਾਂ ਜਿਹੜੀਆਂ ਨੇ ਉਹ ਮੈਂ ਦਊਂਗਾ, ਵੀ ਹੁਣ ਤੂੰ ਦੋ ਦੋ ਮੋਹਰਾਂ ਦੇ ਰਿਹਾ। ਤਾਂ ਇਹਨੂੰ ਪਤਾ ਲੱਗ ਗਿਆ ਕਿ ਇਹ ਹੀ ਜਿਹੜੇ ਜਿਨ੍ਹਾਂ ਨੂੰ ਸੱਚੇ ਮਨ ਨਾਲ ਧਿਆਇਆ ਸੀ ਉਹ ਗੁਰੂ ਤੇਗ ਬਹਾਦਰ ਜੀ ਹੈ। ਤਾਂ ਇਹ ਸੁਣ ਕੇ ਮੱਖਣ ਸ਼ਾਹ ਇੱਕ ਮਕਾਨ ਦੀ ਛੱਤ ਉੱਤੇ ਚੜ੍ਹ ਕੇ ਜ਼ੋਰ-ਜ਼ੋਰ ਦੀ ਕਹਿਣ ਲੱਗ ਗਿਆ, ਗੁਰੂ ਲਾਧੋਰੇ, ਗੁਰੂ ਲਾਧੋਰੇ, ਵੀ ਮਤਲਬ ਮੈਨੂੰ ਜਿਹੜਾ ਹੈ ਗੁਰੂ ਮਿਲ ਗਿਆ, ਅਸਲੀ ਵਾਲਾ ਗੁਰੂ ਮੈਨੂੰ ਮਿਲ ਗਿਆ। ਲਾਧੋਰੇ ਮਤਲਬ ਮੈਨੂੰ ਗੁਰੂ ਜਿਹੜਾ ਹੈ ਅਸਲੀ ਵਾਲਾ ਮਿਲ ਗਿਆ। ਇਸ ਤਰ੍ਹਾਂ ਸਿੱਖ ਸੰਗਤਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਆਪਣਾ ਗੁਰੂ ਸਵੀਕਾਰ ਕਰ ਲਿਆ ਅਤੇ ਗੁਰੂ ਤੇਗ ਬਹਾਦਰ ਜੀ 1664 ਤੋਂ ਲੈ ਕੇ 1675 ਈਸਵੀ ਤੱਕ ਗੁਰਗੱਦੀ ਦੇ ਉੱਤੇ ਜਿਹੜੇ ਨੇ ਬਿਰਾਜਮਾਨ ਰਹੇ ਨੇ। ਸੋ ਦੇਖੋ, ਇੰਨੇ ਜ਼ਿਆਦਾ ਜਿਹੜੇ ਹੈਗੇ ਇਹ ਸ਼ਾਂਤ ਸੁਭਾਅ ਦੇ ਸੀ, ਇੰਨੇ ਧਾਰਮਿਕ ਵਿਚਾਰਾਂ ਦੇ ਸੀ। ਸੋ ਇਹਨਾਂ ਦੇ ਅੰਦਰ ਜਿਹੜਾ ਸੀ ਛਲ ਕਪਟ ਬਿਲਕੁਲ ਵੀ ਨਹੀਂ ਸੀਗਾ। ਸੋ ਇਹ ਜਿਹੜੇ ਨੇ ਆਪਣੇ ਸਾਰਾ ਦਿਨ ਜਿਹੜੇ ਨੇ ਧਰਮ ਕਰਮ ਦੇ ਕੰਮਾਂ ਦੇ ਵਿੱਚ ਹੀ ਬਿਜ਼ੀ ਰਹੇ ਨੇ, ਜਦਕਿ ਇਹ ਬਹੁਤ ਹੀ ਜ਼ਿਆਦਾ ਆਪਾਂ ਕਹੀਏ ਤਾਂ ਬਹੁਤ ਹੀ ਜ਼ਿਆਦਾ ਵਧੀਆ ਸੈਨਿਕ ਵੀ ਰਹੇ ਨੇ, ਠੀਕ ਹੈ। ਬਹੁਤ ਜਿਹੜਾ ਹੈਗਾ ਇਹ ਲੜਾਈ ਦੇ ਵਿੱਚ ਵੀ ਜਿਹੜੇ ਸੀਗੇ ਬਹੁਤ ਵਧੀਆ ਜਿਹੜੇ ਸੀਗੇ ਕਰਤੱਵ ਦਿਖਾਉਂਦੇ ਸੀਗੇ। ਸੋ ਧੀਰਮਲ ਦਾ ਵਿਰੋਧ। ਹੁਣ ਦੇਖੋ, ਧੀਰਮਲ ਗੁਰੂ ਹਰਰਾਏ ਜੀ ਦਾ ਵੱਡਾ ਭਰਾ ਸੀ। ਉਹ ਕਾਫੀ ਸਮੇਂ ਤੋਂ ਗੁਰਗੱਦੀ ਲੈਣ ਦੇ ਯਤਨ ਕਰ ਰਿਹਾ ਸੀ। ਬਕਾਲਾ ਵਿਖੇ ਜੋ ਵੱਖ-ਵੱਖ 22 ਮੰਜੀਆਂ ਸਥਾਪਿਤ ਹੋਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਧੀਰਮਲ ਦੀ ਵੀ ਜਿਹੜੀ ਸੀਗੀ ਮੰਜੀ ਸੀ। ਜਦੋਂ ਧੀਰਮਲ ਨੂੰ ਇਹ ਖਬਰ ਮਿਲੀ ਕਿ ਸਿੱਖਾਂ ਨੇ ਤੇਗ ਬਹਾਦਰ ਜੀ ਨੂੰ ਆਪਣਾ ਗੁਰੂ ਮੰਨ ਲਿਆ, ਤਾਂ ਉਸਦੇ ਗੁੱਸੇ ਦੀ ਹੱਦ ਨਹੀਂ ਰਹੀ ਤੇ ਉਸਨੇ ਸ਼ੀਂਹ ਨਾਮੀ ਇੱਕ ਮਸੰਦ ਨਾਲ ਮਿਲ ਕੇ ਜਿਹੜਾ ਹੈ ਗੁਰੂ ਜੀ ਨੂੰ ਮਾਰਨ ਦੀ ਯੋਜਨਾ ਬਣਾਈ। ਤੇ ਇੱਕ ਦਿਨ ਸ਼ੀਂਹ ਅਤੇ ਉਸਦੇ ਹਥਿਆਰਬੰਦ ਗੁੰਡਿਆਂ ਨੇ ਗੁਰੂ ਸਾਹਿਬ 'ਤੇ ਹਮਲਾ ਕੀਤਾ ਤੇ ਇਸ ਹਮਲੇ ਦੇ ਦੌਰਾਨ ਜਿਹੜਾ ਹੈ ਗੁਰੂ ਸਾਹਿਬ ਦੇ ਮੋਢੇ ਦੇ ਉੱਤੇ ਜਿਹੜੀ ਸੀਗੀ ਸੱਟ ਲੱਗ ਗਈ ਤੇ ਇਸ ਕਰਕੇ ਉਹ ਜ਼ਖਮੀ ਹੋ ਗਏ, ਪਰ ਫਿਰ ਵੀ ਉਹ ਸ਼ਾਂਤ ਜਿਹੜੇ ਸੀਗੇ ਰਹੇ ਨੇ। ਸ਼ੀਂਹ ਦੇ ਸਾਥੀਆਂ ਨੇ ਗੁਰੂ ਸਾਹਿਬ ਦੇ ਘਰ ਦਾ ਬਹੁਤ ਸਾਰਾ ਸਮਾਨ ਲੁੱਟ ਲਿਆ। ਇਸੇ ਕਰਕੇ ਜਿਹੜਾ ਹੈ ਸਿੱਖ ਬੜੇ ਗੁੱਸੇ 'ਚ ਆ ਗਏ, ਠੀਕ ਹੈ, ਜਦੋਂ ਗੁਰੂ ਜੀ ਦੇ ਘਰ ਦਾ ਸਮਾਨ ਲੁੱਟ ਲਿਆ।
ਤਾਂ ਉਹਨਾਂ ਨੇ ਮੱਖਣ ਸ਼ਾਹ ਦੀ ਅਗਵਾਈ ਦੇ ਵਿੱਚ ਧੀਰਮਲ ਦੇ ਘਰ ਦੇ ਉੱਤੇ ਹਮਲਾ ਕੀਤਾ ਅਤੇ ਉਹਨਾਂ ਨੇ ਨਾ ਸਿਰਫ ਧੀਰਮਲ ਅਤੇ ਸ਼ੀਂਹ ਨੂੰ ਗ੍ਰਿਫਤਾਰ ਕਰਕੇ ਗੁਰੂ ਸਾਹਿਬ ਪਾਸ ਲੈ ਕੇ ਆਂਦਾ, ਸਗੋਂ ਉਹਨਾਂ ਦਾ ਜਿਹੜਾ ਲੁੱਟ ਖਸੁੱਟ ਦਾ ਸਮਾਨ ਸੀ ਗੁਰੂ ਜੀ ਦਾ, ਉਹ ਲੈ ਕੇ ਗਿਆ ਸੀ, ਉਹਨੂੰ ਵੀ ਵਾਪਸ ਲੈ ਕੇ ਆਏ। ਧੀਰਮਲ ਅਤੇ ਸ਼ੀਂਹ ਦੁਆਰਾ ਮਾਫੀ ਮੰਗਣ 'ਤੇ ਗੁਰੂ ਜੀ ਨੇ ਉਹਨੂੰ ਮਾਫ ਕਰ ਦਿੱਤਾ। ਗੁਰੂ ਤੇਗ ਬਹਾਦਰ ਜੀ ਦੀਆਂ ਯਾਤਰਾਵਾਂ। ਤਾਂ ਗੁਰੂ ਤੇਗ ਬਹਾਦਰ ਜੀ ਨੇ 1664 ਈਸਵੀ ਦੇ ਵਿੱਚ ਗੁਰਗੱਦੀ 'ਤੇ ਜਦੋਂ ਇਹ ਬਿਰਾਜਮਾਨ ਹੋਏ ਨੇ, ਤਾਂ ਛੇਤੀ ਹੀ ਜਿਹੜਾ ਹੈ ਇਹਨਾਂ ਨੇ ਯਾਤਰਾਵਾਂ ਕਰਨੀਆਂ ਸ਼ੁਰੂ ਕਰਤੀਆਂ ਸਿੱਖ ਧਰਮ ਦੇ ਪ੍ਰਚਾਰ ਲਈ, ਪੰਜਾਬ ਅਤੇ ਪੰਜਾਬ ਤੋਂ ਬਾਹਰ ਦੀਆਂ। ਅਤੇ ਇਹਨਾਂ ਦਾ ਮੇਨ ਯਾਤਰਾਵਾਂ ਦਾ ਉਦੇਸ਼ ਕੀ ਸੀਗਾ? ਪੰਜਾਬ ਦੇ ਲੋਕਾਂ ਨੂੰ ਸੱਚ ਅਤੇ ਪ੍ਰੇਮ ਦਾ ਸੰਦੇਸ਼ ਦੇਣਾ। ਕਈ ਵਾਰ ਇਹਦਾ ਮੈਪ ਆ ਜਾਂਦਾ, ਤਾਂ ਯਾਤਰਾਵਾਂ ਤੁਸੀਂ ਮੈਪ ਦੇ ਵਿੱਚ ਦੇਖੋ ਅੰਮ੍ਰਿਤਸਰ ਸ਼ੋਅ ਕਰ ਸਕਦੇ ਹੋ, ਠੀਕ ਹੈ। ਵੱਲਾ ਅਤੇ ਘੁੱਕੇ ਵਾਲੀ ਜਿਹੜਾ ਹੈ ਨੇੜੇ ਦਾ ਇਲਾਕਾ ਉਹ, ਖਡੂਰ ਸਾਹਿਬ, ਗੋਇੰਦਵਾਲ, ਤਰਨ ਤਾਰਨ। ਤਾਂ ਤੁਸੀਂ ਜਿਹੜਾ ਹੈ ਦੇਖੋ ਅੰਮ੍ਰਿਤਸਰ ਦੇ ਕੋਲ ਹੀ ਤਰਨ ਤਾਰਨ ਹੈ, ਤੁਸੀਂ ਮੈਪ 'ਚ ਸ਼ੋਅ ਕਰ ਸਕਦੇ ਹੋ, ਠੀਕ ਹੈ। ਸੋ ਇਹ ਅਗਰ ਤੁਹਾਨੂੰ ਮੈਪ ਵੀ ਆਉਂਦਾ ਤਾਂ ਤੁਸੀਂ ਮੈਪ ਵੀ ਆਸਾਨੀ ਦੇ ਨਾਲ ਕਰ ਪਾਉਂਗੇ। ਗੁਰੂ ਤੇਗ ਬਹਾਦਰ ਜੀ ਨੇ ਆਪਣੀਆਂ ਯਾਤਰਾਵਾਂ ਦੀ ਸ਼ੁਰੂਆਤ ਕੀਤੀ 1664 ਦੇ ਵਿੱਚ ਅੰਮ੍ਰਿਤਸਰ ਤੋਂ। ਉਸ ਸਮੇਂ ਹਰਿਮੰਦਰ ਸਾਹਿਬ ਵਿੱਚ ਪ੍ਰਿਥੀ ਚੰਦ ਦਾ ਪੋਤਰਾ ਹਰਜੀ ਮੀਣਾ ਕੁਝ ਭ੍ਰਿਸ਼ਟਾਚਾਰੀ ਮਸੰਦਾਂ ਦੇ ਨਾਲ ਮਿਲ ਕੇ ਆਪ ਗੁਰੂ ਬਣੀ ਬੈਠਾ ਸੀ। ਜਦੋਂ ਗੁਰੂ ਸਾਹਿਬ ਜੀ ਦੇ ਆਉਣ ਦਾ ਉਹਨੂੰ ਪਤਾ ਲੱਗਿਆ ਤਾਂ ਉਸਨੇ ਜਿਹੜਾ ਸੀ ਹਰਿਮੰਦਰ ਸਾਹਿਬ ਦੇ ਸਾਰੇ ਦਰਵਾਜ਼ੇ ਬੰਦ ਕਰਾਤੇ। ਜਦੋਂ ਗੁਰੂ ਜੀ ਇੱਥੇ ਪਹੁੰਚੇ ਤਾਂ ਦਰਵਾਜ਼ਿਆਂ ਨੂੰ ਬੰਦ ਦੇਖ ਕੇ ਬੜਾ ਦੁੱਖ ਹੋਇਆ, ਤਾਂ ਇਸ ਲਈ ਉਹਨੇ ਅਕਾਲ ਤਖਤ ਸਾਹਿਬ ਦੇ ਨੇੜੇ ਇੱਕ ਰੁੱਖ ਦੇ ਥੱਲੇ ਜਿਹੜੇ ਸੀ ਇਹ ਬਿਰਾਜਮਾਨ ਹੋ ਗਏ ਅਤੇ ਹੁਣ ਇੱਥੇ ਇੱਕ ਛੋਟਾ ਜਿਹਾ ਗੁਰਦੁਆਰਾ ਵੀ ਜਿਹੜਾ ਹੈ ਬਣਾਇਆ, ਜਿਹਨੂੰ ਥੰਮ ਸਾਹਿਬ ਵੀ ਕਹਿੰਦੇ ਨੇ। ਵੱਲਾ ਅਤੇ ਘੁੱਕੇ ਵਾਲੀ। ਅੰਮ੍ਰਿਤਸਰ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਹੜੇ ਨੇ ਇਹ ਵੱਲਾ ਨਾਮੀ ਪਿੰਡ ਦੇ ਵਿੱਚ ਗਏ। ਉਹ ਇੱਥੇ ਲੰਗਰ ਦੇ ਵਿੱਚ ਇਸਤਰੀਆਂ ਦੀ ਅਣਥੱਕ ਸੇਵਾ ਤੋਂ ਖੁਸ਼ ਹੋ ਕੇ ਜਿਹੜਾ ਹੈ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਕਿਹਾ ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ। ਵੱਲਾ ਤੋਂ ਬਾਅਦ 'ਚ ਜਿਹੜਾ ਹੈ ਗੁਰੂ ਸਾਹਿਬ ਜੀ ਘੂਕੇ ਵਾਲੀ ਪਿੰਡ ਗਏ ਅਤੇ ਇਸ ਪਿੰਡ ਵਿੱਚ ਲੱਗੇ ਬੇਸ਼ੁਮਾਰ ਰੁੱਖਾਂ ਕਾਰਨ ਇਸ ਦਾ ਜਿਹੜਾ ਹੈ ਪਿੰਡ ਦਾ ਨਾਮ ਕੀ ਬਣ ਗਿਆ? ਗੁਰੂ ਕਾ ਬਾਗ, ਠੀਕ ਹੈ। ਖਡੂਰ ਸਾਹਿਬ, ਗੋਇੰਦਵਾਲ, ਤਰਨਤਾਰਨ ਅਤੇ ਖੇਮਕਰਨ। ਤਾਂ ਤੀਜੇ ਪੜਾਅ ਦੇ ਵਿੱਚ, ਅਗਲੇ ਪੜਾਅ ਦੇ ਵਿੱਚ ਜਿਹੜਾ ਹੈ ਗੁਰੂ ਜੀ ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਤਰਨਤਾਰਨ ਜਿਹੜੇ ਸੀ ਗਏ ਅਤੇ ਇੱਥੇ ਗੁਰੂ ਜੀ ਨੇ ਜਿਹੜਾ ਹੈ ਲੋਕਾਂ ਨੂੰ ਪ੍ਰੇਮ ਅਤੇ ਭਾਈਚਾਰੇ ਦਾ ਸੰਦੇਸ਼ ਦਿੱਤਾ। ਇਸ ਤੋਂ ਬਾਅਦ 'ਚ ਗੁਰੂ ਜੀ ਖੇਮਕਰਨ ਗਏ ਨੇ ਅਤੇ ਇੱਥੋਂ ਦੇ ਇੱਕ ਸ਼ਰਧਾਲੂ ਚੌਧਰੀ ਰਘੁਪਤ ਰਾਏ ਨੇ ਗੁਰੂ ਜੀ ਨੂੰ ਜਿਹੜੀ ਹੈ ਇੱਕ ਘੋੜੀ ਵੀ ਜਿਹੜੀ ਸੀ ਭੇਂਟ ਕੀਤੀ ਸੀ। ਕੀਰਤਪੁਰ ਸਾਹਿਬ ਅਤੇ ਬਿਲਾਸਪੁਰ। ਦੇਖੋ ਮਾਝਾ ਪ੍ਰਦੇਸ਼ ਦੀ ਯਾਤਰਾ ਪੂਰੀ ਕਰਨ ਤੋਂ ਬਾਅਦ ਗੁਰੂ ਜੀ ਜਿਹੜੇ ਨੇ ਕੀਰਤਪੁਰ ਸਾਹਿਬ ਵਿਖੇ ਪਹੁੰਚੇ। ਉਹ ਰਾਣੀ ਚੰਪਾ ਦੇ ਸੱਦੇ 'ਤੇ ਬਿਲਾਸਪੁਰ ਪਹੁੰਚੇ, 3 ਦਿਨ ਇੱਥੇ ਰੁਕੇ ਨੇ ਅਤੇ ਗੁਰੂ ਸਾਹਿਬ ਨੇ ਰਾਣੀ ਨੂੰ 500 ਰੁਪਏ ਦੇ ਕੇ ਮਾਖੋਵਾਲ ਵਿਖੇ ਕੁਝ ਜ਼ਮੀਨ ਖਰੀਦੀ, ਨਵੇਂ ਨਗਰ ਦੀ ਸਥਾਪਨਾ ਕੀਤੀ ਅਤੇ ਨਗਰ ਦਾ ਨਾਂ ਉਹਨਾਂ ਨੇ ਮਾਤਾ ਜੀ ਦੇ ਨਾਮ ਦੇ ਉੱਤੇ ਚੱਕ ਨਾਨਕੀ ਰੱਖਿਆ ਅਤੇ ਬਾਅਦ ਦੇ ਵਿੱਚ ਇਹ ਸਥਾਨ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਨਾਮ ਦੇ ਨਾਲ ਜਿਹੜਾ ਸੀ ਪ੍ਰਸਿੱਧ ਹੋਇਆ। ਪੂਰਬੀ ਭਾਰਤ ਦੀਆਂ ਵੀ ਇਹਨਾਂ ਨੇ ਯਾਤਰਾਵਾਂ ਕੀਤੀਆਂ ਨੇ। ਸੋ ਇਹਨਾਂ ਯਾਤਰਾਵਾਂ ਦਾ ਸੰਖੇਪ ਵਰਣਨ ਜਿਹੜਾ ਹੈ ਇਸ ਪ੍ਰਕਾਰ ਹੈ। ਮਤਲਬ ਜਿਹੜਾ ਹੈ ਇਹਨਾਂ ਨੇ ਪੂਰਬੀ ਏਰੀਏ ਦੇ ਵਿੱਚ ਜਿਹੜੀਆਂ ਹੈਗੀਆਂ ਯਾਤਰਾਵਾਂ ਕੀਤੀਆਂ ਨੇ। ਸੋ ਸੈਫਾਬਾਦ ਅਤੇ ਧਮਤਾਨ, ਠੀਕ ਹੈ। ਸੋ ਆਪਣੀ ਪੂਰਬੀ ਯਾਤਰਾ ਦੌਰਾਨ ਸਭ ਤੋਂ ਪਹਿਲਾਂ ਗੁਰੂ ਜੀ ਜਿਹੜੇ ਸੀਗੇ ਸੈਫਾਬਾਦ ਅਤੇ ਧਮਤਾਨ ਦੀ ਯਾਤਰਾ ਇਹਨਾਂ ਨੇ ਕੀਤੀ ਹੈ ਅਤੇ ਇੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਸੀ ਅਤੇ ਸਿੱਖ ਧਰਮ ਦੇ ਇਸ ਵੱਧਦੇ ਹੋਏ ਪ੍ਰਚਾਰ ਨੂੰ ਵੇਖ ਕੇ ਔਰੰਗਜ਼ੇਬ ਨੇ ਗੁਰੂ ਜੀ ਨੂੰ ਜਿਹੜਾ ਸੀਗਾ ਕੈਦ ਕਰ ਲਿਆ, ਕਿਉਂਕਿ ਸਿੱਖਾਂ ਦਾ ਜਿਹੜਾ ਹੈਗਾ ਰੁਤਬਾ ਵੱਧ ਰਿਹਾ ਸੀਗਾ, ਇਹਨਾਂ ਦੀ ਜਿਹੜੀ ਹੈਗੀ ਆ ਤਾਦਾਦ ਵੀ ਵੱਧ ਰਹੀ ਸੀ। ਮਥੁਰਾ ਅਤੇ ਬਰਿੰਦਾਵਨ ਗਏ ਨੇ ਕਿਉਂਕਿ ਇਹ ਪੂਰਬ ਸਾਈਡ ਦੇ ਵਿੱਚ ਹੈ ਭਾਰਤ ਦੇ, ਠੀਕ ਹੈ। ਅੰਬਰ ਦੇ ਰਾਜਾ ਰਾਮ ਸਿੰਘ ਦੇ ਕਹਿਣ 'ਤੇ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਜੀ ਨੂੰ ਰਿਹਾ ਕਰ ਦਿੱਤਾ। ਰਿਹਾਈ ਤੋਂ ਬਾਅਦ 'ਚ ਗੁਰੂ ਜੀ ਜਿਹੜੇ ਨੇ ਦਿੱਲੀ ਤੋਂ ਮਥੁਰਾ, ਬਰਿੰਦਾਵਨ ਪਹੁੰਚੇ ਨੇ ਅਤੇ ਇੱਥੇ ਗੁਰੂ ਸਾਹਿਬ ਨੇ ਧਰਮ ਪ੍ਰਚਾਰ ਦਾ ਵੀ ਕੰਮ ਕੀਤਾ, ਸੰਗਤਾਂ ਨੂੰ ਉਪਦੇਸ਼ ਦਿੱਤੇ ਨੇ। ਆਗਰਾ ਅਤੇ ਪ੍ਰਯਾਗ ਦੇ ਵਿੱਚ ਅਗਲਾ ਪੜਾਅ ਸੀਗਾ, ਠੀਕ ਹੈ, ਇਹਨਾਂ ਦਾ। ਤਾਂ ਉਹ ਇੱਕ ਬਜ਼ੁਰਗ ਸ਼ਰਧਾਲੂ ਮਾਈ ਜੱਸੀ ਜੀ ਦੇ ਘਰ ਠਹਿਰੇ ਨੇ ਉੱਥੇ। ਇਸ ਤੋਂ ਬਾਅਦ ਗੁਰੂ ਸਾਹਿਬ ਪ੍ਰਯਾਗ ਪਹੁੰਚੇ ਨੇ ਅਤੇ ਗੁਰੂ ਜੀ ਨੇ ਸੰਨਿਆਸੀਆਂ, ਸਾਧੂਆਂ ਅਤੇ ਜੋਗੀਆਂ ਨੂੰ ਵੀ ਉਪਦੇਸ਼ ਦਿੱਤਾ ਅਤੇ ਫਰਮਾਇਆ ਕਿ ਸਾਧੋ ਮਨ ਕਾ ਮਾਨ ਤਿਆਗੋ, ਵੀ ਆਪਣੇ ਮਨ ਦਾ ਜਿਹੜਾ ਦਿਲ ਦਾ ਤੁਹਾਡਾ ਮਾਣ ਹੈ ਨਾ, ਤੁਹਾਡੇ ਦਿਲ ਦੇ ਅੰਦਰ ਘਮੰਡ ਹੈ, ਉਸਨੂੰ ਤਿਆਗ ਦਿਓ। ਬਨਾਰਸ, ਪ੍ਰਯਾਗ ਦੀ ਯਾਤਰਾ ਤੋਂ ਬਾਅਦ 'ਚ ਗੁਰੂ ਸਾਹਿਬ ਜਿਹੜੇ ਨੇ ਬਨਾਰਸ ਪਹੁੰਚੇ ਨੇ ਅਤੇ ਉੱਥੇ ਜਿਹੜਾ ਹੈ ਸਿੱਖ ਸੰਗਤਾਂ ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ ਗੁਰੂ ਸਾਹਿਬ ਦੇ ਦਰਸ਼ਨਾਂ ਅਤੇ ਉਹਨਾਂ ਦੇ ਉਪਦੇਸ਼ ਸੁਣਨ ਲਈ ਹਾਜ਼ਰ ਹੁੰਦੀਆਂ ਸੀ। ਇੱਥੋਂ ਦੇ ਲੋਕਾਂ ਦਾ ਇਹ ਵਿਸ਼ਵਾਸ ਸੀ ਕਿ ਕਰਮਨਾਸ਼ ਨਦੀ ਵਿੱਚ ਇਸ਼ਨਾਨ ਕਰਨ ਵਾਲੇ ਵਿਅਕਤੀ ਦੇ ਸਭ ਸਭ ਜਿਹੜੇ ਚੰਗੇ ਕਰਮ ਨੇ ਉਹ ਨਾਸ਼ ਹੋ ਜਾਂਦੇ ਨੇ। ਕਰਮਨਾਸ਼ ਮਤਲਬ ਅਗਰ ਇਸ ਨਦੀ ਦੇ ਵਿੱਚ ਤੁਸੀਂ ਜਿਹੜਾ ਹੈਗਾ ਇਸ਼ਨਾਨ ਕਰੋਗੇ ਤਾਂ ਤੁਹਾਡੇ ਚੰਗੇ ਕਰਮ ਵੀ ਨਾਸ਼ ਹੋ ਜਾਣਗੇ। ਤਾਂ ਗੁਰੂ ਸਾਹਿਬ ਨੇ ਆਪ ਇਸ ਨਦੀ 'ਚ ਇਸ਼ਨਾਨ ਕੀਤਾ ਅਤੇ ਕਿਹਾ ਕਿ ਨਦੀ 'ਚ ਇਸ਼ਨਾਨ ਕਰਨ ਨਾਲ ਤਾਂ ਕੁਛ ਵੀ ਨਹੀਂ ਹੁੰਦਾ, ਜਿਹੋ ਜਿਹਾ ਮਨੁੱਖ ਕਰਮ ਕਰਦਾ ਹੈਗਾ ਉਸਨੂੰ ਉਹ ਜਿਹਾ ਫਲ ਮਿਲਦਾ। ਤਾਂ ਬਨਾਰਸ ਦੇ ਵਿੱਚ ਜਾ ਕੇ ਉਹਨਾਂ ਨੇ ਜਿਹੜੀ ਹੈ ਬਹੁਤ ਉਪਦੇਸ਼ ਦਿੱਤੇ ਨੇ। ਅਤੇ ਉਸ ਤੋਂ ਬਾਅਦ 'ਚ ਜਿਹੜਾ ਹੈਗਾ ਇਹਨਾਂ ਨੇ ਗਿਆ ਪਹੁੰਚੇ ਨੇ। ਬਨਾਰਸ ਤੋਂ ਬਾਅਦ 'ਚ ਜਿਹੜੇ ਨੇ ਗੁਰੂ ਜੀ ਗਿਆ ਪਹੁੰਚੇ ਨੇ। ਸ਼ਰਧਾਲੂ ਸਿੱਖ ਮਸੰਦ ਫੱਗੂ ਸ਼ਾਹ ਜਿਹੜੇ ਨੇ ਉਹਨਾਂ ਨੇ ਗੁਰੂ ਜੀ ਦੀ ਸੇਵਾ ਕੀਤੀ ਅਤੇ ਗਿਆ ਜਿਹੜਾ ਹੈ ਇਹ ਬੁੱਧ ਧਰਮ ਦਾ ਇੱਕ ਪ੍ਰਸਿੱਧ ਤੀਰਥ ਅਸਥਾਨ ਹੋਇਆ ਅਤੇ ਇੱਥੇ ਗੁਰੂ ਸਾਹਿਬ ਨੇ ਲੋਕਾਂ ਨੂੰ ਸੱਚ ਦੀ, ਆਪਸੀ ਭਾਈਚਾਰੇ ਦਾ ਜਿਹੜਾ ਹੈਗਾ ਸੰਦੇਸ਼ ਦਿੱਤਾ। ਅਤੇ ਫਿਰ ਗੁਰੂ ਜੀ ਪਟਨਾ ਆਏ ਨੇ। ਗੁਰੂ ਸਾਹਿਬ 1666 ਈਸਵੀ ਦੇ ਵਿੱਚ ਪਟਨਾ ਵਿਖੇ ਪਹੁੰਚੇ। ਇੱਥੇ ਸਿੱਖ ਸੰਗਤਾਂ ਨੇ ਗੁਰੂ ਜੀ ਦਾ ਬਹੁਤ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਅਤੇ ਗੁਰੂ ਸਾਹਿਬ ਜੀ ਨੇ ਸਿੱਖ ਸਿਧਾਂਤਾਂ 'ਤੇ ਚੱਲਣ ਦਾ ਜਿਹੜਾ ਹੈਗਾ ਲੋਕਾਂ ਨੂੰ ਕਿਹਾ ਕਿ ਤੁਸੀਂ ਸਿੱਖ ਸਿਧਾਂਤਾਂ ਦੇ ਉੱਤੇ ਚੱਲੋ ਅਤੇ ਪਟਨਾ ਨੂੰ ਗੁਰੂ ਕਾ ਘਰ ਕਹਿ ਕੇ ਜਿਹੜਾ ਹੈ ਨਵਾਜਿਆ। ਤਾਂ ਪਟਨਾ ਨੂੰ ਹੁਣ ਵੀ ਜਿਹੜਾ ਹੈ ਗੁਰੂ ਕਾ ਘਰ ਕਿਹਾ ਜਾਂਦਾ ਹੈ। ਗੁਰੂ ਸਾਹਿਬ ਜੀ ਨੇ ਆਪਣੀ ਪਤਨੀ, ਠੀਕ ਹੈ, ਮਾਤਾ ਗੁਜਰੀ ਨੂੰ ਅਤੇ ਜਿਹੜਾ ਹੈ ਮਾਤਾ ਜੀ ਨੂੰ ਵੀ ਜਿਹੜਾ ਹੈ ਇੱਥੇ ਛੱਡਿਆ ਅਤੇ ਆਪ ਸੁੰਘੇਰ ਲਈ ਜਿਹੜੇ ਸੀਗੇ ਰਵਾਨਾ ਹੋ ਗਏ ਸੀ। ਢਾਕਾ ਪੂਰਬੀ ਭਾਰਤ ਦੇ ਵਿੱਚ ਇੱਕ ਸਿੱਖ ਧਰਮ ਦਾ ਬਹੁਤ ਹੀ ਮੁੱਖ ਪ੍ਰਚਾਰਕ ਜਿਹੜਾ ਸੀਗਾ ਕੇਂਦਰ ਸੀ। ਤਾਂ ਗੁਰੂ ਸਾਹਿਬ ਦੇ ਪ੍ਰਚਾਰ ਸਦਕਾ ਵੱਡੀ ਗਿਣਤੀ ਦੇ ਵਿੱਚ ਲੋਕ ਸਿੱਖ ਧਰਮ ਦੇ ਵਿੱਚ ਸ਼ਾਮਲ ਹੋ ਗਏ। ਗੁਰੂ ਸਾਹਿਬ ਨੇ ਇੱਥੇ ਸੰਗਤਾਂ ਨੂੰ ਜਾਤ ਪਾਤ ਦੇ ਬੰਧਨਾਂ ਤੋਂ ਉੱਪਰ ਉੱਠਣ ਲਈ ਕਿਹਾ, ਨਾਮ ਸਿਮਰਨ ਨਾਲ ਜੁੜਨ ਦਾ ਵੀ ਆਦੇਸ਼ ਦਿੱਤਾ ਢਾਕਾ ਦੇ ਵਿੱਚ ਜਾ ਕੇ, ਠੀਕ ਹੈ। ਢਾਕਾ ਉਸ ਟਾਈਮ ਜਿਹੜਾ ਹੈ ਸਿੱਖ ਧਰਮ ਦਾ ਇੱਕ ਮੁੱਖ ਪ੍ਰਚਾਰਕ ਕੇਂਦਰ ਬਣ ਚੁੱਕਿਆ ਸੀਗਾ। ਤਾਂ ਢਾਕਾ ਦੀ ਯਾਤਰਾ ਤੋਂ ਬਾਅਦ 'ਚ ਗੁਰੂ ਜੀ ਅਸਾਮ ਗਏ ਨੇ। ਤਾਂ ਦੇਖੋ ਜੇ ਮੈਪ ਆ ਜਾਂਦਾ ਤਾਂ 5-6 ਏਰੀਆ ਤੁਸੀਂ ਭਰ ਲਿਓ, ਠੀਕ ਹੈ, ਜਿਹੜੇ ਵੀ ਤੁਹਾਨੂੰ ਜਿਵੇਂ ਅੰਮ੍ਰਿਤਸਰ, ਤਰਨਤਾਰਨ, ਗੋਇੰਦਵਾਲ ਐਵੇਂ ਦੇ ਏਰੀਏ, ਠੀਕ ਹੈ, ਜਿਹੜੇ ਤੁਹਾਨੂੰ ਯਾਦ ਹੋ ਜਾਂਦੇ ਨੇ ਆਸਾਨੀ ਦੇ ਨਾਲ।
ਤੇ ਅਸਾਮ ਜਿਹੜਾ ਹੈ, ਢਾਕਾ ਦੀ ਯਾਤਰਾ ਤੋਂ ਬਾਅਦ 'ਚ ਗੁਰੂ ਸਾਹਿਬ ਅੰਬਰ ਦੇ ਰਾਜਾ ਰਾਮ ਸਿੰਘ ਦੀ ਬੇਨਤੀ ਤੇ ਅਸਾਮ ਗਏ। ਅਸਾਮੀ ਲੋਕ ਕੀ ਸੀ ਉਸ ਟਾਈਮ? ਜਾਦੂ ਟੋਣਿਆਂ ਦੇ ਵਿੱਚ ਬਹੁਤ ਜ਼ਿਆਦਾ ਮਾਹਰ ਸੀ। ਪਰ ਜਦੋਂ ਗੁਰੂ ਸਾਹਿਬ ਜੀ ਉੱਥੇ ਪਹੁੰਚੇ ਤਾਂ ਜਿਹੜੇ ਜਾਦੂ ਟੋਣੇ ਟੋਟਕੇ ਸੀ ਪ੍ਰਭਾਵਹੀਣ ਹੋਣ ਲੱਗ ਗਏ ਤੇ ਲੋਕਾਂ ਨੇ ਜਿਹੜਾ ਹੈ ਗੁਰੂ ਜੀ ਨੂੰ ਮੰਨਣਾ ਉਸ ਟਾਈਮ ਤੇ ਸਟਾਰਟ ਕਰਤਾ। ਜਿਹੜੇ ਅਸਾਮ ਦੇ ਲੋਕ ਸੀ ਬਹੁਤ ਟੂਣੇ ਟੋਟਕੇ ਕਰਦੇ ਸੀ, ਜਦੋਂ ਗੁਰੂ ਜੀ ਪਹੁੰਚੇ ਤਾਂ ਟੂਣੇ ਟੋਟਕੇ ਉਹਨਾਂ ਦੇ ਜਿਹੜੇ ਸੀ ਮਤਲਬ ਕਿ ਇੰਪੈਕਟਲੈਸ ਹੋ ਗਏ, ਐਫਰਟਲੈਸ ਹੋ ਗਏ। ਤਾਂ ਗੁਰੂ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਦਰਸ਼ਨਾਂ ਲਈ ਬਹੁਤ ਸਾਰੇ ਲੋਕ ਅਸਾਮ 'ਚ ਵੀ ਆਉਣ ਲੱਗੇ ਤੇ ਆਪਣੀ ਭੁੱਲ ਲਈ ਮਾਫੀ ਜਿਹੜੀ ਸੀ ਮੰਗਣ ਲੱਗ ਗਏ। ਤਾਂ ਇਸ ਤੋਂ ਬਾਅਦ 'ਚ ਗੁਰੂ ਜੀ ਆਪਣੇ ਪਰਿਵਾਰ ਸਮੇਤ ਪੰਜਾਬ ਵਾਪਸ ਆ ਗਏ ਤੇ ਚੱਕ ਨਾਨਕੀ ਜਿਹੜਾ ਹੈ ਇਹਨਾਂ ਨੇ ਆਪਣੇ ਮਾਂ ਦੇ ਨਾਮ ਦੇ ਉੱਤੇ ਜਿਹੜਾ ਹੈ ਨਗਰ ਵਸਾਇਆ ਸੀ, ਖਰੀਦਿਆ ਸੀ, ਤਾਂ ਚੱਕ ਨਾਨਕੀ ਵਿਖੇ ਆ ਕੇ ਰਹਿਣ ਲੱਗ ਪਏ ਸੀ। ਮਾਲਵਾ ਤੇ ਬਾਂਗਰ ਪ੍ਰਦੇਸ਼ ਦੀਆਂ ਯਾਤਰਾਵਾਂ। ਹੁਣ ਦੇਖੋ, ਮਾਲਵਾ ਤੇ ਬਾਂਗਰ ਪ੍ਰਦੇਸ਼ ਦੀਆਂ ਯਾਤਰਾਵਾਂ ਵੀ ਇਹਨਾਂ ਨੇ ਕੀਤੀਆਂ ਨੇ। 1673 ਦੇ ਈਸਵੀ ਦੇ ਮੱਧ ਦੇ ਵਿੱਚ, ਹਾਫ ਜੇ ਦੇ ਵਿੱਚ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਜੀ ਨੇ ਪੰਜਾਬ ਦੇ ਮਾਲਵਾ ਤੇ ਬਾਂਗਰ ਪ੍ਰਦੇਸ਼ ਦੀ ਦੂਜੀ ਵਾਰ ਯਾਤਰਾ ਕੀਤੀ। ਇਸ ਯਾਤਰਾ ਦੌਰਾਨ ਗੁਰੂ ਜੀ ਕਿੱਥੇ ਕਿੱਥੇ ਗਏ ਨੇ? ਸੈਫਾਬਾਦ, ਮਲੋਵਾਲ, ਢਿਲਵਾਂ, ਭੋਪਾਲੀ, ਖੀਵਾ ਖਿਆਲਾ, ਤਲਵੰਡੀ, ਬਠਿੰਡਾ, ਠੀਕ ਹੈ, ਧਮਤਾਨ, ਹੋਰ ਸਾਰੇ ਏਰੀਆ ਦੇ ਵਿੱਚ ਗਏ ਨੇ ਤੇ ਇੱਥੋਂ ਦੇ ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਨ ਲਈ ਗੁਰੂ ਜੀ ਨੇ ਵਿਸ਼ੇਸ਼ ਧਿਆਨ ਦਿੱਤਾ। ਥਾਂ ਥਾਂ ਤੇ ਧਰਮ ਪ੍ਰਚਾਰਕ ਕੇਂਦਰ ਖੋਲ੍ਹੇ ਨੇ। ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਲੋਕਾਂ ਦੇ ਘਰ ਘਰ ਤੱਕ ਪਹੁੰਚਾਇਆ ਅਤੇ ਗੁਰੂ ਜੀ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਲੋਕਾਂ ਨੇ ਜਿਹੜਾ ਹੈਗਾ ਸਿੱਖ ਧਰਮ ਜਿਹੜਾ ਸੀ ਧਾਰਨ ਕਰ ਲਿਆ, ਗ੍ਰਹਿਣ ਕਰ ਲਿਆ ਅਤੇ ਹਜ਼ਾਰਾਂ ਜਿਹੜੇ ਲੋਕ ਸੀਗੇ ਉਹ ਸਿੱਖ ਸ਼ਰਧਾਲੂ ਜਿਹੜੇ ਸੀ ਬਣ ਗਏ ਸੀ। ਸੋ ਅੰਤ ਦੇ ਵਿੱਚ ਅਸੀਂ ਪ੍ਰਸਿੱਧ ਇਤਿਹਾਸਕਾਰ ਹਰਬੰਸ ਸਿੰਘ ਦੇ ਇਹਨਾਂ ਸ਼ਬਦਾਂ ਦੇ ਨਾਲ ਸਹਿਮਤ ਹਾਂ ਕਿ ਗੁਰੂ ਤੇਗ ਬਹਾਦਰ ਜੀ ਦੀਆਂ ਜਿਹੜੀਆਂ ਯਾਤਰਾਵਾਂ ਸੀਗੀਆਂ, ਇਹਨਾਂ ਦੇ ਨਾਲ ਦੇਸ਼ ਦੇ ਵਿੱਚ ਇੱਕ ਤੂਫਾਨ ਆਇਆ ਤੇ ਇਹ ਨਾ ਤਾਂ ਪਹਿਲਾਂ ਜਿਹਾ ਦੇਸ਼ ਰਿਹਾ, ਨਾ ਹੀ ਪਹਿਲਾਂ ਵਰਗੇ ਦੇਸ਼ ਦੇ ਲੋਕ ਰਹੇ ਨੇ। ਨਵੀਂ ਜਾਗਰਤੀ ਜਿਹੜੀ ਹੈਗੀ ਆ ਉਹ ਆ ਚੁੱਕੀ ਸੀਗੀ, ਠੀਕ ਹੈ। ਸੋ ਨੈਕਸਟ ਵੀਡੀਓ 'ਚ ਆਪਾਂ ਪੜਾਂਗੇ ਸ਼ਹੀਦੀ ਦਾ ਕਾਰਨ ਅਤੇ ਸ਼ਹੀਦੀ ਦੀ ਮਹੱਤਤਾ। ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ।